ਗੁਰਬਾਣੀ ਕਿਸੇ ਨਾਲ ਜੋੜਦੀ ਹੈ, ਅਸੀਂ ਗੁਰਬਾਣੀ ਨਾਲ ਨਹੀਂ ਜੁੜਨਾ, ਅਸੀਂ ਉਹਦੇ ਨਾਲ ਜੁੜਨਾ ਜਿਹਦੇ ਨਾਲ ਗੁਰਬਾਣੀ ਜੋੜਦੀ ਹੈ। ਜੇ ਗੁਰਬਾਣੀ ਨਾਲ ਜੁੜ ਜਾਂਗੇ ਤਾਂ ਇੱਥੇ ਹੀ ਰਹਿ ਜਾਂਗੇ, ਮੱਥੇ ਟੇਕਦੇ ਹੀ ਰਹਿ ਜਾਂਗੇ। ਫਿਰ ਮੱਥੇ ਟੇਕਦੇ ਆ, ਪਾਠ ਕਰਦੇ।
ਅੰਕ ਕਹੂੰ ਸੁੱਧਤਾ ਕੀ ਸਾਰ ਹੋ।
ਕਹੂੰ ਅਕਲੰਕ, ਕਿਤੇ ਤੂੰ ਐਸਾ ਸਰੂਪ ਹੈ ਤੇਰਾ ਜਿਹਨੂੰ ਕਲੰਕ ਲੱਗਦਾ ਹੀ ਨਹੀਂ, ਨਿਹਕਲੰਕੀ। ਜਿਹੜਾ ਬ੍ਰਹਮ ਗਿਆਨ ਹੁੰਦਾ ਉਹਨੂੰ ਕਲੰਕ ਨਹੀਂ ਲੱਗਦਾ। ਕਿਉਂ ਨਹੀਂ ਕਲੰਕ ਲੱਗਦਾ? ਅਸਲ 'ਚ ਕਲੰਕ ਕੁਝ ਹੁੰਦਾ ਹੀ ਨਹੀਂ, ਕਲੰਕ ਹੀ ਆਪਣੇ ਆਪ ਹੀ ਲਾਉਂਦਾ। ਭਰਮ ਤਾਂ ਸਾਡੇ ਮੰਨਣ ਨਾਲ ਹੈ। ਜੇ ਅਸੀਂ ਪੁੰਨ ਪਾਪ ਨੂੰ ਮੰਨਦੇ ਹਾਂ ਤਾਂ ਭਰਮ ਹੁੰਦਾ। ਸਾਡੇ ਮੰਨਣ ਤੇ ਡਿਪੈਂਡ ਹੈ ਸਾਡਾ ਵਿਕਾਰ। ਵਿਕਾਰ ਕੋਈ ਨਹੀਂ ਲਾਉਂਦਾ ਸਾਨੂੰ, ਅਸੀਂ ਆਪ ਲਾਉਂਦੇ, ਐਕਸੈਪਟ ਕਰਦੇ ਹਾਂ ਵਿਕਾਰਾਂ ਨੂੰ, ਅਸੀਂ ਬਿਮਾਰੀਆਂ ਨੂੰ ਐਕਸੈਪਟ ਕਰਦੇ ਹਾਂ ਅਸੀਂ ਆਪ। ਅਕਲੰਕ ਹੈ, ਕਲੰਕ ਰਹਿਤ ਹੈ।
ਕਹੂੰ ਮਾਰਤ ਮਯੰਕ।
ਕਿਤੇ ਮਯੰਕ ਜਿਹੜਾ ਹੈਗਾ ਕਲੰਕ ਕਿਸੇ ਦਾ, ਉਹਨੂੰ ਧੋ ਰਿਹਾ, ਆਪਣੇ ਨੂੰ ਧੋ ਰਿਹਾ ਜਾਂ ਕਿਸੇ ਦੇ ਨੂੰ ਧੋ ਰਿਹਾ। ਭਰਮ ਦਾ ਨਾਸ ਕਰ ਰਹੇ ਹਾਂ। ਆਪਣੇ ਅੰਦਰ ਭਰਮ ਹੈ, ਉਹਦਾ ਵੀ ਅਸੀਂ ਗਿਆਨ ਨਾਲ ਨਾਸ ਕਰ ਰਹੇ ਹਾਂ, ਉਪਦੇਸ਼ ਕਰਕੇ ਦੂਸਰੇ ਦਾ ਵੀ ਨਾਸ ਕਰ ਰਹੇ ਹਾਂ। ਜਦੋਂ ਆਪਣਾ ਜਿਹੜੇ ਨਾਸ ਕਰ ਲੈਂਦੇ ਨੇ ਕਲੰਕ, ਫਿਰ ਉਹ ਦੂਸਰੇ ਦਾ ਕਲੰਕ, ਦੂਸਰੇ ਦਾ ਭਰਮ ਨਾਸ ਕਰਦੇ ਨੇ। ਜਿਵੇਂ ਗੁਰਬਾਣੀ ਸਾਡਾ ਭਰਮ ਨਾਸ ਕਰਦੀ ਹੈ, ਭਗਤਾਂ ਨੇ ਲੋਕਾਂ ਦਾ ਭਰਮ ਨਾਸ ਕੀਤਾ। ਉਹ ਮਯੰਕ ਜਿਹੜਾ ਹੈ ਉਹਨੂੰ ਮਾਰ ਰਹੇ ਨੇ, ਅਗਿਆਨਤਾ ਦਾ ਨਾਸ ਕਰ ਰਹੇ ਨੇ।
ਕਹੂੰ ਪੂਰਨ ਪ੍ਰਜੰਕ।
ਕਹੂੰ ਪੂਰਨ ਪ੍ਰਜੰਕ, ਕਿਤੇ ਪੂਰਾ ਕਰ ਰਹੇ ਨੇ ਗਿਆਨ, ਗਿਆਨ ਪੂਰਾ ਤੱਕ ਫੁੱਲ ਪੂਰਨ ਕਰ ਦੇਣਾ, ਪੂਰਨ ਪ੍ਰਜੰਕ ਦਾ ਹੁੰਦਾ ਪੂਰਨ ਕਰ ਦੇਣਾ ਗਿਆਨ।
ਕਹੂੰ ਸੁੱਧਤਾ ਕੀ ਸਾਰ ਹੋ।
ਕਹੂੰ ਸੁੱਧਤਾ ਕੀ ਸਾਰ ਹੋ, ਕਿਤੇ ਸੁੱਧਤਾ, ਸੁੱਧਤਾ ਹੁੰਦਾ ਸੋਝੀ ਆ ਜਾਣੀ, ਸੋਝੀ ਸਭ ਕਾਸੇ ਦੀ ਸੋਝੀ ਆ ਜਾਣੀ, ਆਤਮ ਗਿਆਨੀ ਹੋ ਜਾਣਾ, ਆਤਮ ਗਿਆਨੀ ਹੋ ਜਾਣਾ, ਆਤਮ ਗਿਆਨ ਦੀ ਸੋਝੀ ਆਣੀ ਆ ਜਾਣੀ। ਸੁੱਧਤਾ ਕੀ ਸਾਰ ਹੋ।
ਕਹੂੰ ਦੇਵ ਧਰਮ ਕਹੂੰ ਸਾਧਨਾ ਕੇ ਹਰਮ।
ਕਹੂੰ ਦੇਵ ਧਰਮ, ਕਿਤੇ ਦੇਵ ਧਰਮ ਹੈ ਤੂੰ। ਦੇਵ ਧਰਮ ਤਾਂ ਜੋ ਇਹੀ ਹੁੰਦਾ ਵੀ ਚੰਗੇ ਕੰਮ ਕਰਨੇ ਨੇ, ਜਿਹੜੇ ਕੰਮ ਦਾ ਪਤਾ ਮਾੜਾ ਹੈ, ਚਾਹੇ ਉਹ ਮਾੜਾ ਹੋਵੇ ਨਾ। ਕਈ ਵਾਰ ਮਾੜਾ ਨਹੀਂ ਹੁੰਦਾ, ਉਹ ਮਾੜਾ ਸਮਝਦੇ ਹੁੰਦੇ ਨੇ ਦੇਵਤੇ, ਉਹ ਨਹੀਂ ਕਰਨਾ। ਜਿੰਨਾ ਕੁ ਪਤਾ ਬੁਰਾਈ ਦਾ, ਉਹ ਬੁਰਾਈ ਤੋਂ ਬਚ ਕੇ ਰਹਿਣਾ।
ਪੁੰਨ ਪਾਪ ਦਾ ਪਤਾ ਨਹੀਂ ਹੈ, ਪੁੰਨ ਪਾਪ ਨੂੰ ਓਨਾ ਚਿਰ ਮੰਨੀ ਜਾਣਾ ਜਿੰਨਾ ਚਿਰ ਪਤਾ ਨਹੀਂ, ਜਦ ਪਤਾ ਲੱਗ ਗਿਆ ਫਿਰ ਹਟ ਜਾਣਾ। ਹਾਂ,
ਕਹੂੰ ਦੇਵ ਧਰਮ ਕਹੂੰ ਸਾਧਨਾ ਕੇ ਹਰਮ।
ਸਾਧਨਾ ਕੇ ਹਰਮ, ਕਿਤੇ ਸਾਧਨਾ ਦਾ ਕਰਮ, ਸਾਧਨਾ ਧਾਰਨ, ਸਾਧਨਾ ਕਰ ਰਹੇ ਹਾਂ, ਸਾਧਨਾ ਦਾ ਘਰ ਹੁੰਦਾ ਵੈਸੇ, ਹਰਮ ਘਰ ਨੂੰ ਕਹਿੰਦੇ ਨੇ। ਹਰਮ ਘਰ ਜਿੱਥੇ ਇਸਤਰੀਆਂ ਬਸਦੀਆਂ ਹੁੰਦੀਆਂ ਨੇ ਉਹਨੂੰ ਹਰਮ ਕਹਿੰਦੇ ਨੇ। ਸਾਧਨਾ ਵਾਲੀ ਬੁੱਧੀ ਹੈ, ਸਾਧਨਾ ਵਾਲੀ ਮੱਤ ਹੈ, ਸਾਧਨਾ ਦੇ ਘਰ 'ਚ ਰਹਿਣਾ, ਸਾਧਨਾ ਦੀ ਹਾਜ਼ਰੀ 'ਚ ਰਹਿਣਾ।
ਕਹੂੰ ਕੁਤਸਤ ਕੁਕਰਮ।
ਕਿਤੇ ਕੁਤਸਤ ਕੁਕਰਮ ਕਰਨਾ, ਕਿਤੇ ਬਹੁਤ ਭੈੜੇ ਕੰਮਾਂ 'ਚ ਲੱਗਿਆ ਹੋਇਆ, ਭੈੜੇ ਕੰਮਾਂ 'ਚ ਲੱਗੇ ਹੋਏ ਨੇ ਜਿਹੜੇ ਬਲੀਆਂ ਦਿੰਦੇ ਨੇ, ਦੂਏ ਦੇ ਬੱਚੇ ਮਾਰ ਦੇਣੇ, ਚਲੀਸੇ ਕੱਢਣੇ, ਸਿਲੇ ਕੱਢਣੇ, ਟੂਣੇ ਟਾਮਣ ਕਰਨੇ, ਇਹ ਭੈੜੇ ਕੰਮ। ਇਹ ਵੀ ਦੇਖੋ ਧਾਰਮਿਕ ਆਦਮੀ ਆ, ਉਹ ਵੀ ਧਾਰਮਿਕ ਆਦਮੀ ਨੇ, ਕੁਤਸਤ ਕੁਕਰਮ ਨੇ ਲੱਗੇ ਹੋਏ ਹੋ।
ਕਹੂੰ ਧਰਮ ਕੇ ਪ੍ਰਕਾਰ ਹੋ।
ਕਹੂੰ ਧਰਮ ਕੇ ਪ੍ਰਕਾਰ ਹੋ, ਕਿਤੇ ਨਿਰੋਲ ਧਰਮ ਦਾ ਪ੍ਰਕਾਰ, ਨਿਰੋਲ ਧਰਮ ਕਰਦੇ, ਨਿਰੋਲ ਧਰਮ ਦੀ ਸਮਝ ਹੈ, ਉਹ ਨਿਰੋਲ ਧਰਮ ਦਾ ਪ੍ਰਚਾਰ ਹੈ, ਨਿਰੋਲ ਧਰਮੀ ਹੈ।
ਕਹੂੰ ਪੌਣ ਆਹਾਰੀ ਕਹੂੰ ਵਿੱਦਿਆ ਕੇ ਵਿਚਾਰੀ।
ਕਿਤੇ ਪੌਣਹਾਰੀ, ਪੌਣਹਾਰੀ ਵੀ ਲੋਕ ਸੀ। ਕਿਤੇ ਵਿੱਦਿਆ ਕੇ ਵਿਚਾਰੀ, ਦੇਖੋ ਵਿੱਦਿਆ ਕੇ ਵਿਚਾਰੀ ਆ ਗਿਆ ਇੱਥੇ ਵੀ। ਵਿੱਦਿਆ ਜਿਹੜੀ ਹੈਗੀ ਬਿਨਾਂ ਵਿਚਾਰੇ ਤੇ ਵਿੱਦਿਆ ਨੁਕਸਾਨ ਬੜਾ ਕਰਦੀ ਹੈ। ਅਸਲ 'ਚ ਵਿੱਦਿਆ ਬਿਨਾਂ ਵਿਚਾਰੀ ਹੋਈ ਵਿੱਦਿਆ ਅਵਿਦਿਆ ਹੁੰਦੀ ਹੈ। ਜਿਹੜੀ ਬਿਨਾਂ ਵਿਚਾਰੀ ਹੋਈ ਵਿੱਦਿਆ ਨਾ, ਉਹ ਅਵਿਦਿਆ। ਉਹ ਪਿਛਲੇ ਜਿਹੜੇ ਭੈੜੇ ਕੰਮ ਕਰਨ ਵਾਲੇ ਨੇ ਉਹ ਸਾਰੇ ਇਸੇ ਕਰਕੇ ਨੇ, ਵਿੱਦਿਆ ਵਿਚਾਰੀ ਹੋਈ ਨਹੀਂ ਉਹਨਾਂ ਦੀ। ਉਲਟੇ ਪਾਸੇ ਜਿਹੜੇ ਲੱਗੇ ਨੇ ਉਹਨਾਂ ਵਿੱਦਿਆ ਵਿਚਾਰੀ ਨਹੀਂ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਹੈ। ਵਿੱਦਿਆ ਬਹੁਤ ਨੁਕਸਾਨ ਵਾਲੀ ਚੀਜ਼ ਹੈ। ਸੰਸਾਰੀ ਵਿੱਦਿਆ ਨੁਕਸਾਨ ਵਾਲੀ ਚੀਜ਼ ਹੈ। ਜੋ ਸਾਨੂੰ ਪੜ੍ਹਾਤਾ ਸੰਸਾਰ 'ਚ ਵੀ ਆ, ਮਾਂ ਹੈ, ਪਿਓ ਹੈ, ਇਹ ਹੈ, ਉਹ ਹੈ, ਤੇਰਾ ਮੇਰਾ, ਮਰਨਾ ਜੰਮਣਾ, ਇਹ ਸਭ ਉਲਟ ਹੈ। ਇਹਦੀ ਵਿਚਾਰ ਕਰਦੀ ਹੈ, ਇਹ ਰੱਦ ਕਰਦੀ ਹੈ ਬਾਣੀ। ਆਤਮਾ ਤੋਂ ਆਤਮਾ ਨਹੀਂ ਪੈਦਾ ਹੋ ਸਕਦੀ, ਇਸ ਕਰਕੇ ਮਾਂ ਪਿਓ ਆਤਮਾ ਦਾ ਨਹੀਂ ਹੋ ਸਕਦਾ। ਬੋਲਦੀ ਆਤਮਾ ਮੇਰਾ ਪਿਓ। ਵਿਚਾਰ ਕਰੀਏ ਤਾਂ ਇੱਥੋਂ ਬਦਲਣਾ ਪਊਗਾ। ਉਹ ਕਹਿੰਦਾ ਮਾਸੋਂ ਮਾਸ ਉਪਜੈ, ਤੇਰਾ ਪਿਓ ਕੌਣ ਹੈ? ਆਪਣਾ ਲੱਭ, ਤੂੰ ਤਾਂ ਚੇਤਨ ਹੈ। ਚੇਤਨ ਚੇਤਨ ਨਹੀਂ ਪੈਦਾ ਕਰ ਸਕਦਾ ਦੂਜਾ। ਤੇਰੇ ਅੰਦਰਲਾ ਤੇਰਾ ਮੂਲ ਨੇ ਤੈਨੂੰ ਪੈਦਾ ਕੀਤਾ। ਇਸ ਕਰਕੇ ਆਪ ਪਿਤਾ ਆਪ ਮਾਇਆ, ਆਪ ਹੈ ਆਪਣਾ ਪਿਤਾ, ਆਪ ਹੈ ਆਪਣੀ ਮਾਇਆ।
ਮਾਤਾ ਹਰ ਜੀਉ ਪਿਤਾ ਹਰ ਜੀਉ ਮਾਤਾ।
ਹਾਂ, ਅੰਦਰਲਾ ਜਿਹੜਾ ਇਹਦਾ ਮੂਲ ਹੈ ਉਹੀ ਇਹਦਾ ਪਿਤਾ, ਉਹੀ ਇਹਦੀ ਮਾਂ।
ਆਪ ਪਿਤਾ ਆਪ ਮਾਇਆ ਹੋਰ ਗੱਲ ਹੈ, ਹਰ ਜੀਉ ਹੋਰ ਗੱਲ ਹੈ। ਉਹ ਤੇ ਭੁਲੇਖਾ ਪੈ ਜੂਗਾ। ਜੇ ਹਰ ਜੀਉ ਕਹਾਂਗੇ, ਹਰ ਜੀਉ ਸਭ ਦਾ ਮਾਇਆ, ਉਹ ਗੱਲ ਹੋਰ ਹੈ। ਤੇਰਾ ਮੂਲ ਹੈ ਤੇਰਾ ਪਿਤਾ, ਹਰ ਕਿਸੇ ਦਾ ਮੂਲ ਹੈ, ਹਰ ਕਿਸੇ ਦਾ ਪਿਤਾ। ਇਹ ਆਪੇ ਪਿਤਾ ਆਪੇ ਮਾਇਆ, ਇੱਕ ਹੈ ਜਿਹੜਾ ਇੱਕ, ਇਹ ਆਪ ਪਿਤਾ ਮਾਇਆ ਆਪਣਾ। ਆਪਣਾ ਜੀਵ ਇਹਨੇ ਆਪਣਾ ਮਨ ਆਪ ਪੈਦਾ ਕੀਤਾ, ਆਪਣਾ ਮਨ ਆਪੇ ਪੈਦਾ ਕਰਨਾ ਪੈਂਦਾ। ਉਹੀ ਹੈ ਮਨ ਜਿਹੜਾ ਪੈਦਾ ਹੋਇਆ ਉਹ ਕੀ ਹੈ? ਉਹ ਰਵਿਦਾਸ ਕਹਿੰਦਾ ਨਾ, ਕੁਭੰਤੀ ਜਨਮ ਹੋ ਗਿਆ।
ਮੇਰਾ ਜਨਮ
ਮਨ ਪੈਦਾ ਕਰਨਾ ਕੁਭੰਤੀ ਜਨਮ ਹੋਣਾ। ਸੁਭੰਤੀ ਜਨਮ ਕਿਵੇਂ ਹੁੰਦਾ ਹੈ? ਚਿੱਤ ਦਾ ਜਨਮ ਲੈਣਾ, ਮਨ ਉਹਦੇ ਵਿੱਚ ਲੀਨ ਹੋਵੇ, ਚਿੱਤ ਜਨਮ ਲਵੇ। ਮਨ ਜਾਂ ਜਨਮ ਲੈਂਦਾ ਕਲਪਨਾ ਪੈਦਾ ਹੁੰਦੀ ਹੈ, ਕਲਪਨਾ ਪੈਦਾ ਹੁੰਦੀ ਹੈ। ਮਨ ਭਾਉਂਦਾ ਜਿਹੜਾ ਹੁਕਮ ਉਹ ਪੈਦਾ ਹੁੰਦਾ। ਹੁਕਮ ਕੀ ਹੈ ਮਨ ਭਾਉਂਦੇ? ਝੂਠਾ ਹੁਕਮ ਪੈਦਾ ਹੁੰਦਾ, ਸੱਚੇ ਹੁਕਮ ਨਾਲ ਉਹਦਾ ਵਿਰੋਧ ਹੁੰਦਾ। ਇਹ ਕੁਭੰਤੀ ਜਨਮ। ਜੇ ਇਹ ਜਨਮ ਨਹੀਂ ਹੁੰਦਾ ਤਾਂ ਫਿਰ ਉਹ ਦੂਆ ਜਨਮ ਹੁੰਦਾ। ਹੁਕਮ ਹੁਕਮ ਦੇ ਵਿੱਚ ਸਮਾਉਂਦਾ ਫਿਰ ਜਨਮ ਲੈ ਕੇ। ਇਹਨੂੰ ਹੁਕਮ ਸੁਣਦਾ, ਉਹਦੇ ਵਿੱਚ ਸਮਾ ਜਾਂਦਾ। ਹੁਕਮ ਇਹਦੇ ਅੰਦਰੋਂ ਹੀ ਪ੍ਰਗਟ ਹੁੰਦਾ, ਐ ਕਹਿ ਲਓ। ਇੱਕ ਹੋਏ ਤਾਂ ਉਗਵੇ, ਉਹ ਉੱਗਿਆ, ਹੁਕਮ ਹੋ ਗਿਆ, ਫਿਰ ਹੁਕਮ ਰੂਪ ਹੋ ਕੇ ਹੋ ਗਿਆ ਇਹ। ਉਹ ਸੁਭੰਤੀ ਜਨਮ, ਇਹ ਕੁਭੰਤੀ ਜਨਮ। ਵਿੱਦਿਆ ਵਿਚਾਰੇ ਤੇ ਬਿਨਾਂ ਕੁਭੰਤੀ ਜਨਮ ਹੋਊਗਾ। ਵਿੱਦਿਆ ਵਿਚਾਰੇ ਤੇ ਬਿਨਾਂ ਕੁਭੰਤੀ ਜਨਮ। ਇਹ ਕੁਭੰਤੀ ਜਨਮ ਹੋਇਆ ਹੋਇਆ ਜੇ ਵਿੱਦਿਆ ਪੜ੍ਹ ਲਈ ਫਿਰ ਉਸ ਪਿੱਛੇ ਨੂੰ ਆਏ ਨਹੀਂ ਸਕਦਾ, ਗਾਹਾਂ ਗਾਹਾਂ ਜਾਊਗਾ, ਅਗਿਆਨਤਾ ਵਧੂਗੀ ਉਹਦੇ ਨਾਲ। ਇਸ ਕਰਕੇ ਜਿਹੜੇ ਵਿਦਵਾਨ ਨੇ ਉਹ ਕਦੇ ਵੀ ਸੱਚ ਵਾਲੇ ਰਾਹ ਨਹੀਂ ਆ ਸਕਦੇ ਜਿੰਨਾ ਚਿਰ ਵਿੱਦਿਆ ਵਿਚਾਰਨਗੇ ਨਹੀਂ। ਜਦ ਵਿਦਵਾਨ ਵਿੱਦਿਆ ਵਿਚਾਰਦਾ ਫਿਰ ਵਿਦਵਾਨ ਨਹੀਂ ਰਹਿੰਦਾ। ਸੰਤ ਜਦ ਭਗਤੀ ਕਰਦਾ ਫਿਰ ਸੰਤ ਨਹੀਂ ਰਹਿੰਦਾ, ਫਿਰ ਭਗਤ ਬਣ ਜਾਂਦਾ। ਇਸ ਕਰਕੇ ਗੁਰਬਾਣੀ ਸਾਰੀ ਭਗਤਾਂ ਦੇ ਸਿਰਲੇਖ ਹੇਠ ਹੈ। ਸੰਤ ਨਹੀਂ ਕਹਾਏ, ਉਹ ਭਗਤ ਕਹਾਏ ਨੇ। ਇਹ ਵੀ ਜਿਹੜਾ ਵਿਦਵਾਨ ਖੋਜੀ ਹੋ ਜਾਂਦਾ ਫਿਰ ਜਦ ਵਿੱਦਿਆ ਵਿਚਾਰਦਾ, ਖੋਜੀ ਹੋ ਕੇ ਵਿਚਾਰਦਾ, ਉਹ ਕਹਿੰਦਾ ਵੀ ਇਹ ਤਾਂ ਸਾਰਾ ਗਲਤ ਹੈ, ਬੰਦਾ ਤਾਂ ਕੋਈ ਹੈ ਹੀ ਨਹੀਂ, ਮਾਂ ਬਾਪ ਤਾਂ ਕੋਈ ਹੁੰਦਾ ਹੀ ਨਹੀਂ, ਪੂਰਬ ਪੱਛਮ ਤਾਂ ਕੋਈ ਹੁੰਦਾ ਹੀ ਨਹੀਂ। ਉਹ ਸਾਰੀ ਵਿੱਦਿਆ ਜਿਹੜੀ ਮਨਮੁਖਾਂ ਦੀ ਵਿੱਦਿਆ ਨਾ ਸੰਸਾਰੀ, ਸਾਰੀ ਰੱਦ ਕਰ ਦਿੰਦਾ।
ਜਿਹਨੂੰ ਧਨ ਕਹਿੰਦੇ ਤਾਂ ਧਨ ਹੈ ਹੀ ਨਹੀਂ। ਗਿਆਨੀਆਂ ਦਾ ਤਾਂ ਨਾਮ ਹੈ, ਤਾਂ ਹੀ ਕਿਹਾ ਨਾ, ਵਿੱਦਿਆ ਵਿਚਾਰੀ ਹੋਈ ਤੇ ਕਿਹਾ ਨਾ, ਗਿਆਨੀਆਂ ਦਾ ਤਾਂ ਨਾਮ ਹੈ। ਕੰਗਾਲ ਕੰਗਾਲ ਨਹੀਂ ਰਹਿੰਦਾ, ਕੰਗਾਲ ਉਹ ਜਿਹਦੇ ਕੋਲ ਨਾਮ ਨਹੀਂ ਹੈ। ਜਿਹੜਾ ਸੰਸਾਰੀ ਜਿਹਨੂੰ ਅਸੀਂ ਅਮੀਰ ਕਹਿੰਦੇ ਅਮੀਰ ਨਹੀਂ ਹੁੰਦਾ, ਉਹ ਤਾਂ ਕੰਗਾਲ ਹੈ। ਜਿਹਦੇ ਨੱਕ ਨਾ ਹੋਵੇ ਆਹ ਬਾਹਰਲਾ, ਉਹ ਨਕਟਾ ਨਹੀਂ ਹੁੰਦਾ, ਨਾਮ ਬਿਨਾਂ ਸਾਰੇ ਨਕਟੇ ਹੁੰਦੇ ਨੇ। ਜਿਹਦੇ ਬਾਹਰਲੀਆਂ ਅੱਖਾਂ ਨਾ ਹੋਣ ਉਹਨਾਂ ਨਹੀਂ ਹੁੰਦਾ। ਅੰਧੇ ਇਹਨਾਂ ਅੱਖੀਆਂ ਦੀਆਂ ਮੁਖ ਲਾਉਣ ਨਾ ਹੈ, ਅੰਧੇ ਸਹੀ ਨਾਨਕਾ ਜੋ ਖਸਮੇ ਕੋ, ਸਾਰੀ ਭਾਸ਼ਾ ਬਦਲਤੀ। ਇਹ ਵਿੱਦਿਆ ਕੀ ਵਿਚਾਰ ਹੈ। ਜੇ ਵਿੱਦਿਆ ਵਿਚਾਰੇ ਤੇ ਬਿਨਾਂ ਬ੍ਰਹਮ ਗਿਆਨ ਦਾ ਸਮਝ ਨਹੀਂ ਆ ਸਕਦੀ। ਇਹੀ ਕਾਰਨ ਲੈਣਾ ਵਿਦਵਾਨਾਂ ਨੂੰ, ਇਹ ਖੱਜਲ ਹੁੰਦੇ ਨੇ ਖੱਜਲ। ਚਾਰ ਅੱਖਰ ਪੜ੍ਹ ਲਏ ਇੱਕ ਦੂਏ ਨਾਲ, ਇਤਿਹਾਸ ਜ਼ਿਆਦਾ ਨਾ ਕੋਈ ਇਤਿਹਾਸ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਆਹ ਨਹੀਂ ਗੱਲ ਹੁੰਦੀ ਇਹਨਾਂ ਕੋਲ ਬਿਲਕੁਲ ਵੀ। ਇਹ ਤਾਂ ਗੱਲ ਹੀ ਨਹੀਂ ਨਾ। ਜੇ ਹੋਵੇ ਫਿਰ ਤਾਂ ਇਹਨਾਂ ਦੀ ਉਹੀ ਮੱਤ ਮਾਰੀ ਜਾਂਦੀ ਹੈ, ਫਿਰ ਤਾਂ ਇਹਦੀ ਖੋਜ ਨੂੰ ਤੁਰ ਪੈਣਾ। ਇੱਧਰ ਤਾਂ ਬਾਜ਼ਾਰ 'ਚ ਨਹੀਂ ਜਾਂਦੇ ਇਹ ਤਾਂ ਬਾਹਰਲੇ ਦੂਏ ਬਾਜ਼ਾਰ। ਇਹ ਤਾਂ ਅੱਖਾਂ ਦੇ ਉੱਤੇ ਵਿਸ਼ਵਾਸ ਕਰਦੇ, ਅੱਖਾਂ ਨੂੰ ਦੀਂਦਾ ਇਹਨਾਂ ਵਾਸਤੇ ਸੱਚ ਹੈ। ਗੁਰਬਾਣੀ ਕਹਿੰਦੀ ਜੋ ਅੱਖਾਂ ਨੂੰ ਦੀਂਦਾ ਸਾਰਾ ਝੂਠ ਹੈ। ਜੋ ਅੱਖਾਂ ਨੂੰ ਦੀਂਦਾ ਉਹ ਅੱਖਰ ਨੇ ਸਾਰੇ, ਦ੍ਰਿਸ਼ਟਮਾਨ ਅੱਖਰ ਹੈ ਚੇਤਾ।
ਜੇਤਾ
ਇਹ ਅੱਖਰ ਨੂੰ ਸ਼ਬਦ ਕਹੀ ਜਾਂਦੇ ਨੇ, ਸ਼ਬਦ ਗੁਰੂ ਹੈ। ਵਿਦਵਾਨੇ ਕਹਿੰਦੇ ਨੇ ਨਾ, ਜਿਹੜੇ ਅੱਖਰ ਨੂੰ ਸ਼ਬਦ, ਅੱਖਾਂ ਨੂੰ ਦੇਖਣ ਵਾਲੀ ਚੀਜ਼ ਨੂੰ ਸ਼ਬਦ ਕਹਿੰਦੇ ਨੇ, ਉਹ ਵਿਦਵਾਨ ਹੋ ਸਕਦੇ ਨੇ, ਗੁਰਮੁਖ ਨਹੀਂ ਹੋ ਸਕਦੇ। ਵਿਦਿਆ ਨਹੀਂ ਨਾ ਵਿਚਾਰੀ। ਸ਼ਬਦ ਤਾਂ ਕੰਨਾਂ ਦਾ ਵਿਸ਼ਾ, ਅੱਖਾਂ ਦਾ ਹੈ ਹੀ ਨਹੀਂ। ਜੋ ਦੀਂਦਾ ਉਹ ਤਾਂ ਅੱਖਰ ਨੇ। ਗੁਰਬਾਣੀ ਵੀ ਕਹਿੰਦੇ ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ।
ਖੋਜੈ ਤਾਂ ਸਿਰ ਲੇਖ ਨ ਹੋਏ।
ਭਾਵੇਂ ਪੋਥੀ ਸਾਹਿਬ ਪਰਮੇਸ਼ਰ ਦਾ ਥਾਨ ਹੈ, ਪਰਮੇਸ਼ਰ ਨਹੀਂ ਹੈ, ਉਹਦੀ ਜਗ੍ਹਾ ਹੈ, ਪਰ ਇਹ ਤਾਂ ਅੱਖਰ ਨੇ। ਇਹ ਸ਼ਬਦ ਦਾ, ਗੁਰਬਾਣੀ ਦਾ ਅੱਖਰੀ ਰੂਪ ਹੈ। ਬੋਲੇ ਤੇ ਗੁਰਬਾਣੀ ਬਣਨੀ ਹੈ। ਉਹ ਜਿਹੜੀ ਬਾਣੀ ਹੈ ਉਹ ਇਹ ਤੋਂ ਗਾਂਹ ਹੈ। ਗੁਰਬਾਣੀ ਕਿਸੇ ਨਾਲ ਜੋੜਦੀ ਹੈ, ਅਸੀਂ ਗੁਰਬਾਣੀ ਨਾਲ ਨਹੀਂ ਜੁੜਨਾ, ਅਸੀਂ ਉਹਦੇ ਨਾਲ ਜੁੜਨਾ ਜਿਹਦੇ ਨਾਲ ਗੁਰਬਾਣੀ ਜੋੜਦੀ ਹੈ। ਜੇ ਗੁਰਬਾਣੀ ਨਾਲ ਜੁੜ ਜਾਂਗੇ ਤਾਂ ਇੱਥੇ ਹੀ ਰਹਿ ਜਾਂਗੇ, ਮੱਥੇ ਟੇਕਦੇ ਹੀ ਰਹਿ ਜਾਂਗੇ। ਫਿਰ ਮੱਥੇ ਟੇਕਦੇ ਆ, ਪਾਠ ਕਰਦੇ, ਪਾਠ ਪੜ੍ਹਿਓ ਜਿਵੇਂ ਉਹ ਕਰਦੇ ਸੀ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ। ਜੇ ਜਿੱਥੇ ਗੁਰਬਾਣੀ ਕਹਿੰਦੀ ਹੈ ਉਹਦੇ ਨਾਲ ਜੁੜਾਂਗੇ ਫਿਰ ਗੱਲ। ਗੁਰਬਾਣੀ ਕੁਝ ਕਹਿ ਰਹੀ ਹੈ ਜੁੜਨ ਨੂੰ, ਉੱਥੇ ਜੁੜਨਾ, ਗੁਰਬਾਣੀ ਨਾਲ ਨਹੀਂ ਜੁੜਨਾ। ਗੁਰਬਾਣੀ ਨੂੰ ਸਮਝ ਕੇ ਜਿੱਥੇ ਇਹ ਜੋੜਦੀ ਹੈ ਉੱਥੇ ਜੁੜਨਾ।
ਗੁਰਬਾਣੀ ਨਾਲ ਜੁੜਨ ਦੀ ਬਜਾਏ ਗੁਰਬਾਣੀ ਨੂੰ ਮੰਨਣਾ ਕਹੋ ਤੁਸੀਂ। ਇਹ ਕਹਿੰਦੇ ਨੇ ਗੁਰਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ। ਇਹ ਕਿਉਂ ਕਹਿੰਦੇ ਨੇ? ਇਹ ਤਾਂ ਗੋਲ ਖਾਤਰ ਕਹਿੰਦੇ ਵੀ ਹੋਰ ਕਿਤੇ ਨਾ ਜਾਓ, ਇੱਥੇ ਹੀ ਮੱਥਾ ਟੇਕਿਆ ਕਰੋ ਆ ਕੇ। ਵੋਟਾਂ ਸਾਡੀਆਂ, ਚੜਾਵਾ ਸਾਡਾ। ਕਲੀਅਰ ਨਹੀਂ ਕਰਦੇ ਗੱਲ। ਕਲੀਅਰ ਕਿਉਂ ਨਹੀਂ ਕਰਦੇ ਗੱਲ? ਇਹ ਕਿਉਂ ਨਹੀਂ ਕਹਿੰਦੇ ਵੀ ਜਿੱਥੇ ਗੁਰਬਾਣੀ ਜੋੜਦੀ ਹੈ ਉੱਥੇ ਜੁੜੋ? ਵੀ ਗੁਰਬਾਣੀ ਦਾ ਇੱਕ ਸ਼ਬਦ ਉਪਦੇਸ਼ ਹੈ, ਉਪਦੇਸ਼ ਕੁਝ ਕਹਿ ਰਿਹਾ ਹੈ, ਜੋ ਕਹਿ ਰਿਹਾ ਉਹ ਕਰੋ, ਉੱਥੇ ਜੁੜੋ ਜਿੱਥੇ ਕਹਿ ਰਹੀ ਹੈ। ਇਹ ਨਹੀਂ ਕਹਿੰਦੇ, ਜਾਂ ਤਾਂ ਇਹਨਾਂ ਨੂੰ ਸਮਝ ਨਹੀਂ ਹੈ, ਜਾਂ ਉਹਨਾਂ ਦਾ ਭਾਵਨਾ ਕਹਿਣ ਦੀ ਇਹੀ ਹੈ ਪਰ ਕਹਿ ਨਹੀਂ ਪਾ ਰਹੇ ਗੱਲ। ਭਾਵਨਾ ਤਾਂ ਇਹੀ ਹੋਵੇ ਕਹਿਣ ਦੀ, ਪਰ ਉਲਟ ਕਹੀ ਜਾਂਦੇ ਹੁਣ, ਇਹ ਵੀ ਹੋ ਸਕਦਾ।
ਪਤਾ ਹੀ ਨਹੀਂ ਹੋ ਸਕਦਾ।
ਪਤਾ ਹੀ ਨਹੀਂ ਹੈ ਵੀ ਕਹਿਣਾ ਕੀ ਹੈ। ਅਸਲ 'ਚ ਜਿੱਥੇ ਗੁਰਬਾਣੀ ਜੋੜਦੀ ਹੈ ਉੱਥੇ ਜੁੜਨਾ। ਨਾ ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ ਉਹਨਾਂ ਨਾਲ ਜੁੜਨ ਦੀ ਲੋੜ ਹੈ, ਨਾ ਕਿਸੇ ਸਥਾਨ ਨਾਲ ਜੁੜਨ ਦੀ ਲੋੜ ਹੈ। ਜੋ ਗੁਰਬਾਣੀ ਕਹਿੰਦੀ ਹੈ, ਗੁਰ ਕਹਿਆ ਸਾਕਾਰ ਕਮਾਵੋ।
ਕਮਾਵੋ।
ਗੁਰਬਾਣੀ ਦਾ ਕੁਝ ਕਹਿ ਰਹੀ ਹੈ, ਉਹ ਕਾਰ ਕਮਾਉਣੀ ਹੈ
ਗੁਰਬਾਣੀ ਕਹੈ ਸੇਵਕ ਜਨ
ਅਸਲੀ। ਹਾਂ, ਗੁਰਬਾਣੀ ਕਹੇ ਸੇਵਕ ਜਨ ਮੰਨ, ਇਹਦੀ ਗੱਲ ਮੰਨਣੀ ਹੈ, ਜੋ ਕਿਹਾ ਮੰਨਣਾ।
ਮਾਨੈ।
ਚਲੋ ਉਹਨੂੰ ਜੇ ਜੁੜਨਾ ਵੀ ਕਹਿ ਲਈਏ ਕੋਈ ਗੱਲ ਨਹੀਂ, ਜੇ ਇਸ ਗੱਲ ਨੂੰ ਅਸੀਂ ਗੁਰਬਾਣੀ ਮੰਨਣ ਨੂੰ ਜੁੜਨਾ ਕਹਿ ਲਈਏ ਫਿਰ ਕੋਈ ਗੱਲ ਨਹੀਂ, ਪਰ ਜੁੜਨ ਦਾ ਮਤਲਬ ਇਹ ਨਾ ਲੈ ਲਿਓ ਵੀ ਇਹਦੇ ਨਾਲ ਮੱਥਾ ਟੇਕ ਕੇ ਘਰ ਨੂੰ ਆ ਜਾਣਾ, ਇਹਦੇ ਬਿਨਾਂ ਹੋਰ ਕਿਸੇ ਨੂੰ ਮੰਨਣਾ ਹੀ ਨਹੀਂ। ਵੀ ਬੜੀ ਮਿਸਾਲ ਨਹੀਂ, ਮੱਥਾ ਟੇਕਣਾ ਇੱਥੇ ਹੀ ਟੇਕਣਾ ਗੁਰਦੁਆਰੇ ਮੱਥਾ, ਇਹ ਅਰਥ ਨਹੀਂ ਹੈ, ਇਹ ਨਹੀਂ ਅਰਥ। ਇਹ ਲੈ ਲਾਂਗੇ ਫਿਰ ਤਾਂ ਮੂਰਤੀ ਪੂਜਾ ਦੀ ਜਗ੍ਹਾ ਹੀ ਆਜੂ ਇਹ, ਫਿਰ ਤਾਂ ਜਾਏ ਜੀ ਉਹ ਮੂਰਤੀ ਪੂਜਾ ਉਹ ਜੀ ਹੈ, ਫਿਰ ਇੱਥੇ ਹੀ ਰਹਿ ਜੂ ਗੱਲ। ਇਹ ਗੱਲ ਸਮਝਣ ਵਾਲੇ ਨੂੰ ਪੂਰੀ ਸਮਝਾਈਏ ਨਾ ਜੇ, ਉਹ ਭੁਲੇਖੇ 'ਚ ਰਹਿ ਜਾਂਦਾ। ਆਮ ਜਨਤਾ ਨੂੰ ਕੀ ਪਤਾ? ਜੇ ਬੱਚੇ ਨੂੰ ਕਹਿ ਦਈਏ ਇਹਨੂੰ ਮੰਨਣਾ ਇਹਨੂੰ ਨਹੀਂ ਮੰਨਣਾ, ਉਹ ਇਹਨੂੰ ਮੱਥਾ ਟੇਕਣ ਲੱਗ ਜੂ। ਉਹ ਤਾਂ ਇੰਨੀ ਹੈ ਵੀ ਇੱਧਰ ਨਹੀਂ ਭਾਈ ਮੱਥਾ ਟੇਕਣਾ, ਇੱਥੇ ਟੇਕਣਾ। ਇੰਨੀ ਉਹ ਗੱਲ ਕਹਿਤੀ ਨਾ, ਗਾਹਾਂ ਤਾਂ ਕਹੀ ਨਹੀਂ ਉਹਨੂੰ ਕੁਛ, ਉਹਨੂੰ ਕੀ ਪਤਾ ਲੱਗੂ ਕਰਨਾ ਕੀ ਹੈ। ਗੁਰਬਾਣੀ ਕਹੇ ਸੇਵਕ ਜਨ ਮੰਨ, ਜੋ ਕਹਿ ਰਹੀ ਹੈ ਗੁਰਬਾਣੀ ਮੰਨਣੀ ਹੈ ਗੱਲ, ਜੋ ਮੰਨਣੀ ਨਹੀਂ ਫਿਰ ਸਿੱਖ ਨਹੀਂ।
ਮਾਨੈ।
ਗੁਰੂ ਦੀ ਗੱਲ ਨਹੀਂ ਮੰਨਣੀ ਤਾਂ ਸਿੱਖ ਕਾਹਦਾ ਰਹਿ ਗਿਆ ਫਿਰ? ਸਿੱਖੀ ਮੰਨਣ ਗਿਆ, ਨਾ ਮੰਨਣ 'ਚ ਕੋਈ ਸਿੱਖੀ ਨਹੀਂ। ਖਾਲੀ ਮੱਥਾ ਟੇਕਣਾ ਕੋਈ ਸਿੱਖੀ ਨਹੀਂ।
ਖਾਲੀ ਪੌੜ ਲੈਣ ਨਾਲ ਕੋਈ ਸਿੱਖੀ ਨਹੀਂ, ਖਾਲੀ ਬਾਣਾ ਪਾਉਣ ਨਾਲ ਕੋਈ ਸਿੱਖੀ ਨਹੀਂ। ਸਿੱਖੀ ਤਾਂ ਸਿੱਖਿਆ ਹੈ, ਸਿੱਖੀ ਸਿੱਖਿਆ ਹੈ, ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰਧਾਰਾ ਹੈ। ਸਿੱਖੀ ਤਾਂ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਅਡਾਪਟ ਕਰਨੀ ਹੈ, ਉਹ ਰਸਤੇ ਮਾਰਗ ਤੇ ਚੱਲਣਾ ਹੈ, ਇਹਦਾ ਨਾਂ ਸਿੱਖੀ ਹੈ। ਮਾਰਗ ਪੰਥ ਹੈ, ਆਦਮੀਆਂ ਦਾ ਇਕੱਠ ਪੰਥ ਨਹੀਂ ਹੁੰਦਾ। ਇੱਕ ਆਦਮੀਆਂ ਦੇ ਇਕੱਠ ਨੂੰ ਪੰਥ ਕਹਿਣ ਲੱਗੇ, ਨਵਾਂ ਹੀ ਕੰਮ। ਉਹ ਪੰਥੀ ਨੇ ਇਹ ਜਿਹੜੇ ਤੁਰ ਰਹੇ ਨੇ ਰਸਤੇ, ਪੰਥ ਨਹੀਂ ਹੁੰਦਾ, ਪੰਥੀ ਨੂੰ ਪੰਥ ਕਹਿਣ ਲੱਗੇ। ਵਿੱਦਿਆ ਨਹੀਂ ਨਾ ਵਿਚਾਰੀ, ਮਹਾਮੂਰਖ ਦੇ ਜਿਹੜੇ ਪੰਥ ਕਹਿੰਦੇ ਨੇ ਆਦਮੀਆਂ ਨੂੰ, ਉਹਨਾਂ ਨੂੰ ਸਮਝੇ ਕੋਈ ਨਹੀਂ ਹੈ ਗੁਰਬਾਣੀ ਦੀ। ਆਦਮੀ ਦਾ ਇਕੱਠ ਸੰਗਤ ਕਹਿ ਸਕਦੇ ਹੋ ਤੁਸੀਂ ਉਹਨੂੰ, ਸੰਗਤ ਤਾਂ ਕਹਿ ਸਕਦੇ ਆ, ਪੰਥ ਨਹੀਂ ਕਹਿ ਸਕਦੇ। ਪੰਥ ਵਿਚਾਰਧਾਰਾ ਦਾ ਨਾਮ ਹੁੰਦਾ, ਪੰਥ ਵਿਚਾਰਧਾਰਾ ਹੈ, ਪੰਥ ਰਸਤਾ ਹੈ, ਮਾਰਗ ਹੈ ਜਿਹਤੇ ਅਸੀਂ ਚੱਲਣਾ।
ਪੰਥ ਨੂੰ ਖਤਰਾ ਕਿਵੇਂ ਨਹੀਂ, ਖਤਰਾ ਕਿਵੇਂ ਹੋ ਸਕਦਾ ਪੰਥ ਨੂੰ?
ਚੱਲਣ ਵਾਲੇ ਜਿਹੜੇ ਨੇ ਪੰਥੀ ਨੇ। ਖਤਰਾ ਇਹ ਹੋ ਸਕਦਾ ਪੰਥ ਨੂੰ ਦਿਸ਼ਾਹੀਨ ਕਰ ਸਕਦੇ ਹਾਂ ਅਸੀਂ, ਜਿਵੇਂ ਕੀਤਾ ਹੋਇਆ ਸਾਡੇ। ਖਤਰਾ ਤਾਂ ਹੈਗਾ, ਖਤਰਾ ਹੋਊਗੀ, ਇਹ ਤੋਂ ਜ਼ਿਆਦਾ ਖਤਰਾ ਕੀ ਹੋਊ? ਪੰਥ ਬਾਰੇ ਤਾਂ ਕਿਹਨੂੰ ਗਿਆਨ ਨਹੀਂ। ਜਦ ਪੰਥ ਹੈ ਹੀ ਨਹੀਂ ਤੁਹਾਡੇ ਕੋਲ ਤਾਂ ਖਤਰਾ ਉਹਨੂੰ ਕੀ ਹੋਣਾ? ਖਤਰਾ ਤਾਂ ਜ਼ਿਆਦਾ ਹੋਊ ਜਾਂ ਪੰਥ ਹੋਵੇ। ਸਮਝੇ ਨਹੀਂ ਜਦ ਗੁਰਬਾਣੀ ਦੀ, ਖਤਰਾ ਕਿਹੜੀ ਗੱਲ ਹੈ? ਖਤਰਾ ਤਾਂ ਖਤਮ ਹੋ, ਖਤਰਾ ਤਾਂ ਪਹਿਲਾਂ ਸੀਗਾ। ਖਤਰਾ ਜਾਂ ਸੀ ਜਦ 80-80 ਰੁਪਈਏ ਵਿੱਚ ਵਿਕੇ ਨੇ ਜਿਹੜੇ ਜਾਣਦੇ ਸੀ, ਉਹਨਾਂ ਦੇ ਮੁੱਲ ਪਏ ਨੇ।
ਵਿਕਦੇ ਸੀ ਸਿਰਾਂ ਦੇ।
80 ਰੁਪਈਏ ਟੋਟਲ ਮਿਲਦੇ ਸੀ, 5 ਰੁਪਈਏ 10 ਵਾਲੇ ਨੂੰ ਮਿਲਦੇ ਸੀ। ਉਦੋਂ ਖਤਰਾ ਸੀ, ਖਤਰਾ ਉਦੋਂ ਖਤਮ ਹੋ ਗਿਆ, ਸਮਾਪਤ ਕਰਤੀ ਸੀ ਉਹਨਾਂ ਨੇ ਗੱਲ, ਉਹ ਤਾਂ ਉਦੋਂ ਹੀ ਖਤਮ ਹੋ ਗਿਆ। ਬਾਅਦ ਵਿੱਚ ਕਿਸੇ ਨੂੰ ਕੋਈ ਪਤਾ ਨਹੀਂ ਗੁਰਮਤਿ ਕੀ ਹੈ। ਬਾਤ ਆਹੀ ਹੈ, ਰਾਜ ਕਰੇਗਾ ਖਾਲਸਾ, ਇਹੀ ਪੰਥ ਹੈ, ਬਾਕੀ ਤਾਂ ਹੋ ਰਹੀ ਨਹੀਂ ਕੁਝ। ਬਾਕੀ ਤਾਂ ਜ਼ਮੀਨ ਤੇ ਕਬਜ਼ੇ ਨੇ, ਧਾਰਾ ਭੂਮ ਪੁਰਾਤਨ ਬਹਿਰਾ ਤੇ ਇਸਕਾ ਨੂਆ ਜਗਤ ਕਰਕੇ ਰਾ, ਬਾਕੀ ਤਾਂ ਆਹ ਪੰਥ ਹੈ। ਹੁਣ ਇਹ ਸਾਖਤਾਂ ਦਾ ਪੰਥ ਹੈ, ਇਹ ਸਾਖਤਾਂ ਦਾ ਪੰਥ ਹੈ, ਇਹ ਗੁਰਮੁਖ ਵਾਲਾ ਪੰਥ ਨਹੀਂ ਹੈ, ਇਹ ਸਾਖਤਾਂ ਦਾ। ਇਸ ਕਰਕੇ ਦੂਸਰੇ ਪੰਥ ਦੀ ਲੋੜ ਹੀ ਨਹੀਂ, ਗੁਰਬਾਣੀ ਦੀ ਲੋੜ ਹੀ ਨਹੀਂ। ਉਹਨਾਂ ਦਾ ਤਾਂ ਵੋਟਾਂ ਨੇ, ਵੋਟਾਂ ਦੇ ਰਾਹ ਹੈ। ਅੱਗੇ ਤਲਵਾਰਾਂ ਦੇ ਰਾਹ ਹੁੰਦਾ ਸੀ ਰਾਜ ਮਿਲਦਾ ਪਲਟਾ, ਹੁਣ ਵੋਟਾਂ ਨਾਲ ਪਲਟਾ, ਇਹ ਧੱਕੇਸ਼ਾਹੀ ਨਾਲ ਪਲਟਾ। ਬੂਥ ਕੈਪਚਰ ਕਰਕੇ ਕਬਜ਼ਾ ਕਰ ਲਓ, ਪੈਸੇ ਦੇ ਕੇ, ਸ਼ਰਾਬ ਦੇ ਕੇ, ਜੋ ਵੀ ਹੈ ਜੋ ਕਰਦੇ ਨੇ। ਹੁਣ ਉਹ ਆਪਣੇ ਸਾਰੇ ਹਰਬੇ ਵਰਤਦੇ ਨੇ, ਪਹਿਲਾਂ ਵਰਤਦੇ ਤੇ। ਇਹ ਰਸਤਾ ਹੋਰ ਹੈ, ਗੁਰਬਾਣੀ ਨਾਲ ਇਹਦਾ ਕੋਈ ਸੰਬੰਧ ਨਹੀਂ।
ਸੰਸਾਰੀ ਗੱਲ ਹੈ ਤਾਂ ਇਹ ਹੰਕਾਰੀਆਂ ਵਾਲਾ ਰਸਤਾ।